ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੱਭਣ ਦੋ ਝੋਟੀਆਂ ਦਿਖਾਵਾਂਗੇ। ਪਹਿਲਾ ਨੰਬਰ ਤੇ ਝੋਟੀ ਦੇ ਚੰਗੇ ਕੱਦਕਾਰ ਵਾਲੀ, ਚੰਗੇ ਦੁੱਧ ਵਾਲੀ, ਤੇ ਦੋਨੇ ਦੋਨੇ ਝੋਟੀਆਂ ਗੱਭਣਾਂ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮਲਕੀਤ ਰਾਮ।
ਠੀਕ ਆ, ਪਿੰਡ ਆ ਗਿਆ ਆਪਣਾ ਭਗਤਪੁਰਾ ਹਨਾ?
ਭਗਤਪੁਰਾ ਜੀ।
ਝਾਲ ਵਾਲੇ ਕੋਠੇ ਕਹਿੰਦੇ ਆ, ਪੱਖੋ ਕੈਂਚੇ ਕੋਲੇ, ਜ਼ਿਲ੍ਹਾ ਬਰਨਾਲਾ।
ਚੱਲ ਜ਼ਿਲ੍ਹਾ
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
9855748681।
98557
48681।
48681।
ਹਾਂਜੀ।
ਜੇ ਆਪਾਂ ਪਹਿਲਾ ਨੰਬਰ ਝੋਟੀ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂਰੀ ਆ ਹੁਣ ਇਹ?
ਹੁਣ ਦੂਜੇ ਸੂਈ।
ਅੱਛਾ, ਦੂਜਾ ਸੂਆ ਸੂਰੀ ਆ। ਅੱਜ ਇਹਦੇ ਦਿਨ ਕਿੰਨੇ ਬਾਕੀ ਪਏ ਸੂਣ ਦੇ ਵਿੱਚ?
ਇਹਦੇ ਤੇ ਦਿਨ ਲੈ ਜੂ ਜੇ 2 ਤਰੀਕ ਨੂੰ ਦਿਨ ਪੂਰੇ ਆਈ।
ਠੀਕ ਹੈ, ਲਗਭਗ ਅੱਜ ਇਹਦੇ ਪਏ 9-10 ਦਿਨ ਬਾਕੀ ਹੈ ਨਾ?
ਹਾਂ, ਹਫ਼ਤਾ ਲੈ ਜੂ।
ਠੀਕ ਹੈ, ਪਲੂਣ ਦਾ ਦੁੱਧ ਇਹਦਾ ਕਿੰਨਾ ਕੁ ਪਾਇਆ ਬਾਈ?
15 ਕਿਲੋ ਦਿੱਤਾ ਜੀ।
ਠੀਕ ਹੈ, ਪਲੂਣ ਪਹਿਲੇ ਸੂਏ 15 ਕਿਲੋ ਦੁੱਧ ਪਾਇਆ ਇਹਨੇ।
ਹਾਂਜੀ।
ਤੇ ਕੱਦ ਕਾਠ ਵਗੈਰਾ ਪੂਰਾ ਚੰਗਾ ਹਨਾ?
ਹਾਂਜੀ।
ਤੇ ਅੰਦਾਜ਼ਾ ਆਪਣਾ ਐਤਕੀ ਵੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਇਹਦੀ 18-19 ਕਿਲੋ ਦੁੱਧ ਦੇ ਦੂ।
ਠੀਕ ਹੈ, ਕਹਿੰਦੇ ਚਾਹੇ ਮੌਸਮ ਗਰਮੀ ਦਾ ਵੀ 17 16 ਤਾਂ ਪਾਉਣ ਵਾਲੀ ਹੈਗੀ ਆ ਜਮਾ।
ਹਾਂ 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 ਹਾਂ, 17-18 ਆਰਾਮ ਨਾਲ ਦੇ ਦੂ।
ਠੀਕ ਹੈ, ਤੇ ਖਿੱਚੀ ਆ 25 ਪਜੂ ਓਕੇ ਜਮਾ?
ਜਮਾ ਓਕੇ।
ਮੁੱਲ ਇਹਦਾ ਕੀ ਰੱਖਿਆ ਭਾਈ?
ਮੁੱਲ 2.20 ਕਰਦੇ ਆ ਜੀ, 1.85 ਦੀ ਛੱਡ ਦੇ।
ਤੇ ਦੇਣੀ ਕਿੰਨੇ ਦੀ? 1 ਲੱਖ ਤੋਰ ਦੇ ਬਾਹਰ ਨੂੰ ਫਿਰ ਮੁੱਲ ਖੋਲ ਦੀ ਬਾਹਰ ਨੂੰ।
85,000 ਦੀ
ਸੋ ਵੀਰੋ ਮੁੱਲ 2 ਲੱਖ ਕਰਾ ਲਓ, 2.20 ਕਰਾ ਲਓ, 30 ਕਰਾ ਲਓ, 1,85,000 ਦੀ। ਪਰ ਝੋਟੀ ਉਹ ਆ ਜਿਹਦੇ ਉੱਪਰ ਕਹਿੰਦੇ ਪੰਜਾਬੀ ਚ ਕਹਾਵਤ ਮੰਜਾ ਰਹਿੰਦਾ ਜਮਾ, ਚੰਗੀ ਜਿੰਦ ਜਾਨ ਵਾਲੀ। ਇਸ ਕੁਆਲਿਟੀ ਵਗੈਰਾ ਦੇਖੋ, ਸੋਹਣਾ ਕੁੰਡਾ ਸਿੰਗਾ ਵਧੀਆ, ਤੇ ਬਾਕੀ ਵਜਨ ਵਜੂਦ ਬਹੁਤ ਜ਼ਿਆਦਾ ਪਲੀ ਵੀ ਆ। ਥਣਾਂ ਦੇ ਵਿੱਚ ਸਪੇਸ ਦੇਖੋ ਯਾਰ। 1,85,000 ਰੁਪਏ ਰੇਟ ਇਹਨੂੰ ਬਿਲਕੁਲ ਸੂਟ ਕਰਦਾ ਜਮਾ। ਫੁੱਲ ਕੱਦ ਕਾਠ ਦੇ ਵਿੱਚ ਜਿੱਥੋਂ ਮਰਜ਼ੀ ਵੀਰ ਆ ਜੇ, ਕੋਈ ਆ ਕੇ ਇਹ ਨਾ ਕਹੇ ਵੀ ਝੋਟੀ ਛੋਟੀ ਨਿਕਲ ਗਈ। ਫੁੱਲ ਜਿੰਦ ਜਾਨ ਵਾਲੀ ਆ, ਬਾਡੀ weight ਦੇ ਹਿਸਾਬ ਨਾਲ ਪਸ਼ੂ ਨੇ ਦੁੱਧ ਦੇਣਾ। 1,85,000 ਦੇ ਵਿੱਚੋਂ ਤੁਹਾਡਾ ਘਰ ਆਇਆ ਦਾ ਥੋੜਾ ਬਹੁਤਾ ਮਾਨਦਾਨ ਹੋ ਜਾਊਗਾ। ਤੇ ਪਰ ਇਹ ਨਹੀਂ ਗੱਲ ਕੋਈ ਵੀਰ ਆ ਕੇ ਕਹੂ ਮੇਰੇ ਝੋਟੀ ਪਸੰਦ ਨਹੀਂ ਆਈ। ਬਾਕੀ ਥਣਾਂ ਦੀ ਸਪੇਸ ਦੇਖੋ, ਮੂਹਰਲੇ ਥਣਾਂ ਦੇ ਵਿੱਚ ਪੌਣਾ ਫੁੱਟ ਦੀ ਵਿੱਥੀ ਆ, ਮਗਰ ਗਿੱਠ ਦੀ ਵਿੱਥੀ। ਸੋ ਹਵਾਨਾ ਦੇਖ ਸਕਦੇ ਨੇੜੇ ਤੋਂ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਤੇ ਗਾੜੀ ਪਛਾੜੀ ਬਿਲਕੁਲ ਇੱਕੋ ਜਿਹੀ ਕੀ ਆ। ਜਿਹੜੇ ਹਿਸਾਬ ਨਾਲ ਝੋਟੀ ਦਾ ਥਣ ਆ, ਲਗਭਗ ਝੋਟੀ ਦੀ ਗਾੜੀ ਬਾਈ ਜੀ 2 2.25 ਕਿਲੋ ਦਾ ਅੰਦਾਜ਼ਾ ਬਾਹਰ ਨਿਕਲੂ ਗਾੜੀ ਜਮਾ ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ 1.85 ਚੋਂ ਮਾਨਤਾਨ ਆਏ ਬੰਦੇ ਕਰ ਦਾਂਗੇ।
ਚਲੋ ਹੋ ਜਾਊਗਾ ਜੀ।
ਠੀਕ ਹੈ, ਤੇ ਬਾਕੀ ਸੀਮਨ ਵਗੈਰਾ ਫਿਰ ਚੰਗੇ ਹੋ ਲੱਗਿਆ ਵੇ।
ਹਾਂਜੀ ਹਾਂਜੀ।
ਠੀਕ ਹੈ, ਤੇ ਅੱਗੇ ਆ ਜਾਓ 2 ਨੰਬਰ ਤੇ। ਜਿਹੜੀ ਇਹ ਝੋਟੀ ਦੇਖਦੇ ਪਏ ਆਪਾਂ, ਇਹ ਕਿਹੜਾ ਸੂਆ ਸੂੰਦੀ ਆ?
ਦੂਜੇ ਸੂਈ ਵੀ।
ਅੱਛਾ, ਦੂਜਾ ਸੂਆ, ਥੋੜਾ ਇਹਦਾ ਸਾਈਜ਼ ਮੀਡੀਅਮ ਆ ਗਿਆ ਹਨਾ?
ਹਾਂਜੀ ਹਾਂਜੀ।
ਇਹ ਕਿੰਨੇ ਦਿਨ ਲੈਂਦੀ ਹੈ ਜੀ?
ਇਹ ਲੈ ਜੂ ਜੀ, 15 ਦਿਨ ਲੈ ਜੂ।
ਅੱਛਾ, 15 ਦਿਨ ਅਜੇ ਇਹਦੇ ਸੂਣ ਚ ਬਾਕੀ ਪਏ ਆ। ਇਹ ਤੋਂ ਅੰਦਾਜ਼ਾ ਦੁੱਧ ਕਿੰਨਾ ਕੁ ਪਾ ਸਕਦੇ ਆ ਆਪਾਂ?
ਇਹ ਦੁੱਧ ਇਹਨੇ ਪਹਿਲਾਂ 9-10 ਕਿਲੋ ਦਿੱਤਾ ਬਲੂਨ ਨੇ, ਇਹਦੀ 11-12 ਕਿਲੋ ਦੇ ਦੂ।
ਠੀਕ ਹੈ, ਕਹਿੰਦਾ ਬਾਬੂ 11 12। ਠੀਕ ਹੈ, 10 ਕਿਲੋ ਦੁੱਧ ਖਰਾ ਪਾਉ ਜਾਵਾਂ।
ਹਾਂਜੀ ਹਾਂਜੀ।
ਇਹਦਾ ਬਾਈ ਜੀ ਮੁੱਲ ਆਪਾਂ ਕੀ ਰੱਖਿਆ ਜੀ?
ਇਹਦਾ ਮੁੱਲ 1.5 ਦੇ 85 ਦੀ ਦੇਵਾਂਗੇ।
ਤੋਰ ਦੀ ਬਾਹਰ ਨੂੰ।
ਹਾਂ।
ਦੂਜੇ ਨੰਬਰ ਆਪਾਂ ਜਿਹੜੀ ਮੂੰਹ ਮੱਥਾ ਦੇਖ ਲਓ, ਸੋਹਣਾ ਸਾਫ ਸੁਥਰਾ ਕੁੰਡਾ ਸਿੰਗ ਆ, ਤੇ ਜੈਨੂਅਨ ਜਿਹਾ ਰੇਟ ਸਿਰਫ ਜੈਸ ਨੋ 85,000 ਰੁਪਿਆ। 10 ਕਿਲੋ ਦੁੱਧ ਝੋਟੀ ਨੇ ਖਰਾ ਪਾ ਦੇਣਾਗਾ। 85,000 ਦੇ ਵਿੱਚੋਂ ਛੋੜ ਛੱਪਾ ਤੁਹਾਨੂੰ ਹੋ ਜਾਊਗਾ। ਦੂਜਾ ਸੂਆ ਝੋਟੀ ਸੂਰਿਆ, ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ।
15 ਦਿਨਾਂ ਦੀ ਕੱਚੀ ਹੈ ਜੀ।
ਠੀਕ ਹੈ, 15 ਦਿਨ ਦੀ ਝੋਟੀ ਹਜੇ ਕੱਚੀ ਪਈ ਆ। ਉਹ ਆਪਾਂ ਗੱਭਣ ਝੋਟੇ ਦਿਖਾ ਦੀਆਂ। ਪਿੰਡ ਭਗਤਪੁਰਾ ਮੌੜ, ਝਾਲ ਵਾਲੇ ਕੋਠੇ ਕਹਿੰਦਾ, ਜ਼ਿਲ੍ਹਾ ਬਰਨਾਲਾ ਪਏਗਾ, ਪੱਖੋ ਕੈਂਚਾ ਨਜ਼ਦੀਕ। ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।